ਹੋ ਗਿਆ, ਨਿਬੜ ਗਿਆ।
ਗੂਗਲ ਪੇ ਹੋਊ ਕਿ ਪੈਸੇ ਲਾਉਂਗੇ, ਐਂ ਦੱਸੋ।
ਪੈਸੇ ਨਗਦ ਲੈਣੇ ਬਾਈ।
ਗੂਗਲ ਪੇ ਨਹੀਂ ਕਰਦੇ।
ਉਹ ਗੂਗਲ ਨਹੀਂ ਹੁੰਦੀ ਹੈਗੀ।
ਓ ਜਾਣ ਦੇ ਹੁਣ ਵਿੱਚ ਇਹਦੇ ਨਾਲ
6000 ਦੀ ਕਿੰਨੀ ਕੁ ਮਹਿੰਗੀ ਹੈ?
ਚਲ ਕੋਈ ਨਹੀਂ ਯਾਰ, ਵੀਡੀਓ ਬਣੀ ਜਾਊ, ਤੂੰ ਮੈਨੂੰ ਦੱਸ ਯਾਰ।
ਦਸ ਦੀਆਂ ਨਾ ਦੱਸ, ਤੇਰਾ ਲੈਣਾ ਦੇਣਾ ਕੀ ਆ?
ਇਹ ਅੱਛਾ ਤਾਂ ਆਖਿਆ ਨਹੀਂ 18 ਦਸ
ਉਹ 18
ਉਹ ਤੂੰ ਲਾ ਤਾਂ ਮੰਗੀ ਜਾਊ ਯਾਰ।
ਕੱਢ ਸਾਈ, ਉਹ ਕੱਢ ਕੇ ਦੇ ਸਾਈ ਉਹਨੂੰ, ਸਾਈ ਦੇ ਕੱਢ ਕੇ।
ਇਹਦਾ ਨੰਬਰ ਹੈਗੀ ਤੇਰਾ। ਮੈਂ ਮਾੜਾ ਤੂੰ ਇੱਕ ਵਾਰ ਕਹਿ ਦੇ ਯਾਰ ਇਧਰੋਂ।
ਕਹਿ ਦਿਆਂ।
ਹਾਂ, ਇਹਨੂੰ ਬੰਦ ਕਰ ਲਾ ਭਾਵੇਂ 2 ਮਿੰਟ।
ਉਹਨੇ ਫੜਾ ਦੇ ਮੈਨੂੰ।
ਇਹਨੂੰ ਵਿੱਚ ਹੀ ਵਾੜ ਲਓ, ਇਧਰ ਨੂੰ ਲਿਆਓ ਇਹਨੂੰ। ਸਾਹਮਣੇ ਜਾ, ਉਧਰ ਨੇੜੇ ਜਾ। ਉਹ ਕੁਛ ਨਹੀਂ ਕਹਿੰਦੇ ਤੈਨੂੰ, ਵਗ ਜਾ।
ਹੁਣ ਤੇਜੂ ਵਪਾਰੀ ਕਹਿੰਦੇ ਇਹਨੂੰ।
ਹਾਂ, ਤੇਜੂ ਵਪਾਰੀ।
60,000 ਦੀਆਂ ਸੀ।
60 ਦੀਆਂ ਕਹਿੰਦਾ।
ਉਧਰ ਹੋ ਜਾ, ਕੋਲੇ ਹੀ ਹੋ ਜਾ।
ਬੱਕਰੀ ਛੱਡ ਵੀ ਲੈਂਦਾ ਇਹ।
ਚਾਚੇ ਦੇ ਕੋਲੇ ਹੋ ਜਾ ਮੜਾ।
ਜੇ ਇਹਨੂੰ ਲੜ ਜੇ ਨਾ ਤੇ ਕਾਲ ਜੇ ਇਹ ਸਾਡੇ ਕੋਲ
ਹੀ ਆਪਣੇ ਚੰਗੀ ਮਾੜੀ ਜੋ ਚੰਗਾ ਮਾੜਾ ਜੋ ਕੁਛ ਆ, ਸਾਰਾ ਕੁਛ ਆਪਣੇ ਕੋਲੇ ਆ ਯਾਰ।
ਧੱਕਾ ਤੇਜੂ ਤੇਰਾ।
ਚੱਲ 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 ਚੱਲ, ਫਿਰ ਤੂੰ ਵੀ ਚੱਲ ਹੁਣ।
ਕਿੰਨੇ ਦੀ ਰਹਿ ਗਈ ਇਹ?
10-10 ਹਜ਼ਾਰ ਦੀ ਰਹਿ ਗਈ ਬੱਕਰੀ।
ਮੁੱਲ ਲਾ।
ਜਾਂ 60,000 ਕੀ ਯਾਰ, ਇਹ ਸਾਰਾ ਕੰਮ
100 ਰੁਪਏ ਲਾਓ ਯਾਰ।
ਚੱਲ, ਉਹਦਾ ਕੋਈ ਸੌਦਾ ਕਮਾ, ਚੱਲ ਕਮਾ ਕਮਾ ਚੱਕਰੀ ਉਹ ਚੱਲ।
ਤੇਜੂ ਉਹ ਗਰਮ ਜਾ ਕਰਾ।
25 25 ਹਜ਼ਾਰ ਦੀ ਬੱਕਰੀ ਖੜੀ
ਆ ਕੀ ਲਾਉਣਾ ਹੁਣੇ?
ਲਾ।
ਕੀ ਬਲੀ 18,000 ਦੀ ਲਾ ਕੇ ਗਏ ਬੱਕਰੀ ਆ ਬੱਕਰੀ ਦਾ।
ਅਰੇ ਸਿੰਘ ਨਹੀਂ।
ਛੇ ਨਗ ਨੇ।
ਸਿੰਘ ਕਿੱਧਰ ਗਏ?
ਉਹ ਇਹਨਾਂ ਕੋਲ ਹੀ ਚੱਲੀਆਂ ਨੇ, ਫੇਰ ਤਾਂ ਸੌਦਾ ਸਾਇਦ ਹੀ ਬਣੀ।
ਪੱਕਾ ਸੌਦਾ।
ਨਗਦ ਪੈਸੇ ਆ, ਇਕੱਠੇ ਪਸ਼ੂ।
5000 ਹੋਰ ਪਾ ਯਾਰ, 5000 ਰੁਪਏ ਹੋਰ ਪਾ।
ਇਤਨਾ ਫਰਕ ਕਿੱਥੇ ਹੈ? 100।
ਕਿੰਨਾ ਹੋ ਗਿਆ ਹੁਣ ਪੰਜ ਪਾ ਕੇ?
65,000 ਹੋ ਗਿਆ ਹਾਂ।
150 ਦਾ ਹੋਣਾ ਰੱਖਦਾ ਮੈਂ।
ਹੋਰ ਕਿੰਨਾ ਹੋ ਗਿਆ ਬੱਕਰੀ ਹੁਣ? ਤੂੰ ਦੱਸ ਵੀ।
ਤੁਸੀਂ ਇੱਕ ਵਾਰੀ ਦੱਸੋ ਹਾਂ ਦੁਬਾਰੇ।
18,000 ਦਾ ਮੋਲ ਕਰਿਆ, 200 ਰੁਪਏ ਕਮ ਕਰੂੰਗਾ।
200
ਐ ਨਹੀਂ ਹੁੰਦਾ ਕੰਮ।
ਕਿੰਨੇ ਜਗ੍ਹਾ ਟਕਰੂ?
ਦੇ ਜੇ
ਮੈਂ ਉਹ ਅੱਬਲ ਨਹੀਂ ਮੰਗਦਾ, ਮੈਂ ਮੂੰਹ ਨਹੀਂ ਪਾੜਦਾ।
ਤੂੰ ਬਾਲੀ ਪਕਾਈ ਨਾ ਕਰ, ਜਾ 70,000 ਰੁਪਏ ਦੀਆਂ ਬੱਕਰੀਆਂ ਦੇ।
ਚੱਕ ਓਏ।
ਠੀਕ ਹੈ, 70,000 ਰੁਪਏ ਲਾ।
ਤੇਜੂ ਕਹਿੰਦੇ ਇਹਨੂੰ।
ਬਈ ਮੜਾ ਪਰਾਂ ਨੂੰ ਕਰੀ ਯਾਰ।
70,000 ਰੁਪਇਆ ਨਗਦ ਦੇਣ, ਪੈਸੇ ਦੇਣ, ਬੱਕਰੀਆਂ ਬਾਕੀ ਕਰਾ।
ਇੱਥੇ ਖੜ ਜਾ, ਇੱਧਰ ਕਿਉਂ ਨੇ? ਕੋਈ ਗੱਲ ਨਹੀਂ, ਇਹਨੂੰ ਪੰਪ ਲਾਈ ਜਾ।
ਤੈਨੂੰ ਪੈਸੇ ਦੇ ਕੇ ਲੈ ਕੇ
ਉਹ ਤਾਂ ਠੀਕ ਹੈ ਤੇਰੀ ਗੱਲ।
ਉਹ ਦੇਣੇ ਕਿੱਥੇ?
ਮੈਂ ਕਹਿ ਦਿਆ ਮੈਂ ਅੱਬਲ।
ਕਿੰਨੇ ਪੈਸੇ ਬਣਦੇ ਨੇ ਇਹਦੇ ਹਿਸਾਬ ਨਾਲ? ਕਿੰਨੇ ਪੈਸੇ ਬਣਦੇ ਨੇ?
ਇਹਦੇ ਹਿਸਾਬ ਨਾਲ ਤਾਂ ਬਹੁਤ ਕੁਝ ਬਣਦਾ ਹੈ।
ਇਹਦਾ ਲੱਖ 2 ਲੱਖ ਬਣਦਾ ਹੋਊ।
ਹਾਂ, ਬਣੀ ਜਾਣ ਦੇ।
ਵੇਚ ਕੇ ਦਿਖਾਊਂਗਾ ਤੈਨੂੰ।
90,000 ਬਣਦਾ ਇਹਦੇ ਹਿਸਾਬ ਨਾਲ।
ਹੈਂ?
ਕਿੰਨੇ ਬਣਦਾ, ਕੀ ਭਾਅ?
90।
2 4 6 8 10 12, 1,20,000 ਰੁਪਇਆ। 20,000 ਨੂੰ ਕਹਿੰਦਾ।
ਕਿੰਨੇ ਬਣ ਗਏ ਤੇਰੇ ਹਿਸਾਬ ਨਾਲ?
12 ਨੂੰ ਕਹਿੰਦਾ ਇੱਕ। 1,20,000 ਰੁਪਏ ਉਸਕੇ ਅੰਦਰ।
ਕਰੀਏ ਕੁਛ ਹਮ ਜਹਾਂ
60 ਦਾ ਸਿੱਧੇ ਬਣਦਾ ਇਹ 70 ਦਾ।
1,08,000
ਇਹ 70 ਦਿੰਦਾ 8000, ਉਹ 70 ਦਿੰਦਾ।
1,08,000 रुपये, हाँ, 1000 रुपये तोड़ूंगा। ये वो बकरी है सारी।
ਉਹ ਖੜ ਜਾ, ਅਸੀਂ ਕਿਹੜਾ ਬੱਕਰੀ ਹੈਗੀ ਆ।
हाँ, ਸਾਰੀ ਬੱਕਰੀ।
ਪੰਜ ਹੋਰ ਪਾਵੇ।
ਸਹੀ ਫਿਰ ਮੋਲ ਲਾਓ ਜੀ, ਦੇਵਾਂਗੇ ਪੱਕਾ ਮੋਲ ਲਾਓ, ਪੱਕਾ ਜਮਾ ਮਾਲ ਦਾ ਮਾਲ।
5-5000 ਪਾਈ ਜਾਂਦਾ ਉਹ।
ਉਹ ਮੈਂ ਜੋ ਕਹਿ ਕਿਲੋ ਲੈਣਾ 1 ਲੱਖ।
ਕੌਣ ਲੈਂਦਾ? ਓਏ।
ਹਾਂ, 1,05,000 ਬਸ, ਹਾਂ ਨਾ ਬਸ 1,05,000।
ਬੱਕਰੀਆਂ ਨੇ?
ਛੇ ਬੱਕਰੀ।
ਮਾਰਾ ਹੋਏ ਮਾਰਾ।
ਬੱਕਰੀ ਦੇਖੀ ਚਿੜੀ ਦੇਖ ਸਾਰੀ।
ਇਹ ਪਸ਼ੂ ਤਾਂ ਠੀਕ ਆ।
ਹਾਂ, ਇਹ ਕਿਹੜਾ ਮਾੜੇ ਨੇ?
ਚਿੜੀ ਆ ਗਿਆ,
ਮਾੜੇ ਨਾ ਇਹ।
ਨਾ ਕਿਉਂ ਮਾੜਾ ਕੀ ਆ, ਰੋਟੀ ਰੋਜੀ ਆ ਯਾਰ।
ਇਹਨਾਂ ਮਾੜੇ ਨਹੀਂ ਕਹਿੰਦੇ ਬਾਈ।
ਅਰੇ ਉਹ ਤਾਂ ਠੀਕ ਹੈ।
ਦੇਣਾ ਦੇ।
ਕੀ ਲਾਇਆ ਤੇਜੂ ਨੇ?
75 ਲਾਤਾ ਬਾਈ।
ਇੱਕ ਪੰਜ ਮੰਗਦਾ।
ਆ ਛੇ ਨਗਾਂ ਤੇ।
ਲੱਖ ਦੀਆਂ।
ਲੱਖ
ਹਾਂ।
ਉੱਥੇ ਫਿਰ ਆਪਾਂ ਵੀ ਵੇਚਣੀ।
ਉਹ ਲੱਖ ਦੀ ਵੀ ਵੇਚੂਗਾ ਮੈਂ ਲੈ।
ਅਸੀਂ ਵੀ ਵੇਚਣੀਆਂ ਨੇ, ਕਿਹੜਾ
20,000 ਦੀ ਬੱਕਰੀ ਹੈਗੀ, ਚਾਰ ਬੱਕਰੀ ਤੋਂ, ਚਾਰ ਬੱਕਰੀ ਤਾਂ 20-20,000 ਦੀ ਹੈਗੀ।
ਨਾ ਤਾਂ ਕੋਈ ਮੇਮਣਾ ਇੰਨਾ ਮਗਰਨਾ ਦੁੱਧ ਦਿੰਦੀਆਂ ਨੇ।
ਬੰਦੇ ਵੀ ਚਾਰ ਨੇ ਇਹਦੇ
ਇੱਥੇ ਵੇਚ ਕੇ ਦਿਖਾਊਂਗਾ 20-20,000
ਬੰਦੇ ਵੀ ਚਾਰ ਖੜੇ ਆ।
ਐਸੇ ਚਾਰ।
ਪੂਰੀ ਦੱਸ ਦੇ ਮੇਰੇ।
ਉਰੀ ਦੱਸ ਦੇ, ਦੱਸ ਦੇ ਤੇਜੂ ਉਰੀ।
ਪੂਰੀ ਦੱਸ ਦੇ, ਪੂਰੀ ਦੱਸ ਦੇ। ਆ ਫੜ, ਤੇਰੀ ਚੰਗੀ ਮਾੜੀ ਵਿੱਚ ਜਾਂਦੀ ਐ ਗਲੇ 'ਚ।
ਚੰਗੀ ਮੈਂ ਲੈ ਆਵਾਂ, ਮਾੜੀ ਮੈਂ ਲੈ ਲਈ।
ਯਾਰ ਭੈਣ ਦੇ ਸਮਝਾ।
ਇਹਦਾ ਸਾਰੇ
ਅੱਗ ਬਿਨਾਂ ਸਿੰਘ ਵਾਲੀ, ਇਹਦੇ ਸਿੰਘ ਨਹੀਂ ਹੈਗੇ।
ਆ ਕੀ ਉਹ ਮਜਨਾ ਇਹ ਕੱਲੀ ਮਾਂ ਕੱਲੀ ਦਾ।
ਮਟਿਆਰ ਆ ਭੈਣ ਦੇ, ਮਟਿਆਰ ਆ।
ਐ ਨਹੀਂ ਚੰਗੀ ਮਾੜੀ।
ਮਟਿਆਰਾ ਇਹਦੇ ਸਿੰਘ ਨਹੀਂ ਹੈਗੇ ਇੱਕ ਦੇ ਯਾਰ, ਕਿਥਾਈ ਸਿੰਘ ਵਾਲੀ।
ਆ ਬਿਨਾਂ ਸਿੰਘ
ਬਿਨਾਂ ਸਿੰਘ ਵਾਲੀ ਚੱਲ ਜਾਂਦੀ ਆ ਬਾਈ, ਆਹ ਨਹੀਂ ਚੱਲਦੀ।
ਇੱਕ ਨੂੰ ਖੜੇ ਲੱਗਾ।
ਜਾਣਾ ਨਹੀਂ ਹੈਗੀ ਇਹਦੇ।
ਆ ਫੜ।
ਆਹ ਵੱਡੇ ਸਿੰਘ ਵਾਲੀ ਨਹੀਂ ਹੁੰਦੀ।
ਪੱਕੀ ਨੂੰ 90,000 ਦੇ ਬੱਕਰੇ ਪਾ ਯਾਰ।
ਓਏ ਨਵੀਂ ਲੱਗ।
ਠੀਕ ਆ,
ਅਰੇ ਕਰ ਓਏ, ਬਸ ਓਏ। ਬੜਾ ਮਾਰੂ ਜੇ ਬੋਲਿਆ ਹਰਾਮ ਦੀ ਨਹੀਂ ਕਰਦੇ, ਹਰਾਮ ਦੀ ਨਹੀਂ ਕਰਦੇ। ਫੜ ਜਾ, ਰੌਲਾ ਨਾ ਪਾ, ਓਏ ਠਹਿਰ ਜਾ, ਓ ਖੜ ਜਾ ਓਏ।
ਉਹਨਾਂ ਨੇ
ਓ ਖੜਤਾ ਜਾ, ਬਸ ਖੜਤਾ ਜਾ। ਉਹ ਕਿੱਥੋਂ ਆ ਗਿਆ? ਅੱਧੋ ਵਿੱਚ ਹੀ ਕਰ ਲੋ ਕੰਮ। ਨਹੀਂ ਹੋਣਾ ਨਹੀਂ, ਇਹਨੂੰ ਵੀ ਮਾਰ ਪਾ ਦੇਣਾ, ਇਹਨੂੰ ਮਾਰ ਪਾ ਦੇਣਾ।
ਓਏ ਪਰਾਣੀ ਬਾਈ।
ਉਹ ਮੈਂ ਲਾ ਦੀ 75 ਲਾ ਦੀ, ਮੈਂ ਇਹਨੂੰ ਹੱਥੀ ਕਿਹਾ ਸੀ, ਹੱਥੀ।
90,000 ਲਾ ਬਸ ਹਾਂ, ਅਸੀਂ ਕਹਿ ਦਈਏ 15,000।
ਉਹ ਕੋਈ ਹਟ ਪਾ ਯਾਰ।
95 ਦੀਆਂ ਆਉਂਦੀਆਂ ਲੈਣੀਆਂ। ਮੈਂ ਇਹਨੂੰ ਦੱਬ ਲੂੰਗਾ, ਇਹਨੂੰ ਦੱਬ ਲੂੰਗਾ।
ਹਟ ਜਾ।
ਉਹਦਾ ਮੈਨੂੰ ਪਤਾ, ਦੱਬ ਲੂੰਗਾ।
ਉਹ ਪੈਸੇ ਉਹ ਘਾਟਾ ਨੂੰ
ਘੱਟਾ
ਦੱਬ ਲੂੰਗਾ।
ਪੈਸੇ ਨਾਲ ਨੇ ਤੈਨੂੰ ਕਹਿੰਦਾ।
ਓਏ ਹੁਣ ਤੂੰ ਮਾੜਾ ਜਿਹਾ ਨਾ ਕਰ, ਮਾੜੇ ਪਿੱਛੇ ਨਾ ਕਰ।
ਤੇਜੂ ਦਾ ਗਾਲ ਘੁੱਟ
ਬੜੇ
ਨਹੀਂ।
ਹਾਂ, ਤੇ ਪੰਜ ਹੋਰ ਪਾਏ ਮਗਰੋਂ।
ਆ ਬੱਕਰੀਆਂ ਦਾ ਇੱਧਰ ਨੂੰ ਆਈ ਜਾਂਦੇ ਨੇ ਨਾ, ਇੱਧਰ ਕਰੋ ਨਾ ਯਾਰ।
ਸਾਹਮਣੇ ਲੈ ਜਾਓ।
90 ਬਹੁਤ ਆ ਯਾਰ, 15,000 ਦੀ ਬੱਕਰੀ ਪੈਂਦੀ ਹੈ।
100 ਰੁਪਏ ਫਿਰ।
ਆ ਬੱਕਰੀਆਂ ਨੂੰ ਕਰ ਯਾਰ, ਆ ਕਰੀ ਬੱਕਰੀਆਂ ਨੂੰ ਬਾਈ, ਉਹ ਨੂੰ ਕਰ ਲੈ ਯਾਰ। ਇਹਨਾਂ ਨੂੰ ਕੁੱਟਦੇ ਕਿਉਂ ਤੁਸੀਂ?
ਬੱਕਰੀਆਂ ਦੇਖ, ਆ ਦੇਖ ਖੜੀ ਆ ਦੇਖ।
ਖੜ ਜਾਓ ਯਾਰ, ਚਾਹੇ ਯਾਰ ਮਾਮਾ ਕੁਝ ਵੀ ਹੋ ਗਿਆ, ਤੁਸੀਂ ਸੌਦਾ ਕਰੋ। ਨੇ ਬੱਕਰੇ ਚੈੱਕ ਕਰ ਲਏ ਨਾ? ਹਾਂ, ਬੱਕਰੇ ਚੈੱਕ ਕਰ ਲਓ, ਸੌਦਾ ਕਰੋ।
ਸੌਦਾ ਤਾਂ ਹੋਇਆ ਬਾਬਾ।
90,000 ਤਾਂ ਲੈ ਯਾਰ।
ਸੀਰੇ ਓਏ, ਸੀਰੇ ਆਏ ਨੂੰ ਹੋਈ ਮਾਈ।
ਸਾਡੇ ਕੋਲ ਹੀ ਗਈਆਂ।
ਯਾਰ ਹੁਣ ਪੈਸਾ ਫੋਨ ਲਾ ਕੇ ਦੇ ਯਾਰ।
ਮੇਰਾ ਘਾਟਾ ਅਬਲ ਪੜਦਾ ਯਾਰ ਮਿੱਠੂ ਬਹੁਤ।
ਉਹ ਯਾਰ ਤੂੰ ਸੌਦਾ ਕਰ ਯਾਰ, ਫੜਾ ਦੇ ਬੱਕਰੇ ਫੜਾ ਯਾਰ।
ਚੜੀ ਓਏ, ਦੇਖੀ ਜਾਓ ਚੜੀ ਹੋਰ ਬੋਲ
ਕਿੱਥੇ ਹੁੰਦਾ ਸੌਦਾ?
ਉਹ ਤੇਜੂ ਕਿੱਧਰ ਜਾ ਰਹੇ ਹੋ?
ਦੁੱਧ ਵਿੱਚ ਹੀ ਕਰ ਦੋ।
ਉਹ ਤੇਜੂ ਦਾ ਭੱਜ ਗਿਆ। ਤੇਜੂ ਰੇ, ਇੱਕ ਮਿੰਟ ਤੇਜੂ ਰੇ।
ਓਏ ਆ ਤਾਂ ਉਹ ਤਾਂ ਯਾਰ ਕੋਈ ਦਿੰਦਾ
ਲੈ ਕੇ ਲੜ ਗਿਆ ਜੇ 2 20 20 ਨੂੰ ਮਗਰ ਕੀ ਰਹਿ ਗਿਆ ਫਿਰ?
ਓ ਯਾਰ ਕਮਾਲ ਦੋ 20 20 ਦੀਆਂ ਕਰੀ ਜਾਂਦਾ।
ਲਿਆ ਮਗਰ 12.5 ਚ ਹੀ ਰਹਿ ਗਿਆ, ਮੈਂ ਮਰੀ ਜਾਨਾ ਫਿਰ।
ਤੂੰ ਲੱਗਾ ਹੋਰ ਰਾਤਾਂ ਨਹੀਂ।
ਆ ਜਾ।
ਹੁਣ ਮਾੜੇ ਜਿਹੇ ਪਿੱਛੇ ਕਰੀ ਜਾਂਦਾ।
ਉਧਰ ਹੋ ਉੱਥੇ। ਕੋਈ ਨਹੀਂ, ਫਿਰਦੇ ਰਹਿੰਦੇ ਬੱਕਰੀਆਂ।
ਇਹ ਤਾਂ ਬੱਕਰੀਆਂ।
ਪੈਸੇ 90,000 ਰੁਪਏ ਲਾਤਾ ਤੈਨੂੰ, 15 15,000 ਦੀ ਬੱਕਰੀ ਹੈਗੀ ਆ।
ਲੱਖ ਦਾ ਕਹਿ ਦਿਓ ਵੀ ਆ ਨਾ।
ਉਹਨੂੰ ਵੀ ਬਹੁਤ
ਮੈਂ 80,000 ਕਿਹਾ ਜਿਹਨੂੰ ਆ ਰੋਟੀ ਤੇ ਖੜਾ
ਤੁਸੀਂ 100 ਰੁਪਏ ਲਾ।
ਪੰਜਾਬ ਵਿੱਚ ਮਾੜੀਆਂ
80,000 ਨੂੰ ਰੱਖੀ ਬੈਠਾ ਬੱਕਰੀਆਂ ਇਹ।
100 ਰੁਪਏ ਲਾ ਮੈਨੂੰ ਕੀਤੀ ਜਾਵੇ।
ਓ ਯਾਰ ਭਾਈ ਵਿੱਚ ਮਾਰ ਹੀ
ਪੱਠ ਹੈਗੀ ਯਾਰ।
ਜਾਣ ਤਾਂ ਹੈ ਹੀ ਨਹੀਂ ਲੱਗਿਆ।
20,000 ਦੀ ਹੈਗੀ, 20,000 ਦੀ ਬੱਕਰੀ ਹੈਗੀ ਯਾਰ।
ਜਿਹੜੀ ਉਰੀ ਕਰਦੇ ਓਏ ਨਾ ਉਧਰ ਲੈ ਜਾ।
ਤੇਜੂ ਨੇ ਲਾ ਦਿੱਤੇ 90,000 ਰੁਪਇਆ।
ਹਾਏ, ਤੂੰ ਵੀਡੀਓ ਬਣਾਉਣਾ।
ਹੁਣ ਆਪਾਂ ਨੂੰ ਕਹਾਂ ਦੇਣੀਆਂ ਨੇ।
ਆਊਗਾ ਉਹ ਆਉਂਦਾ ਚਿੜੀ।
95 ਲੱਖ ਵੀ ਹੋ ਜਾਂਦਾ, 5000 ਦੀ ਜਿਹੜੀ ਨਹੀਂ ਰਲਿਆ ਸੌਦਾ। ਬਾਕੀ ਦੇਖਦੇ ਹਾਂ ਉਸ ਤੋਂ ਬਾਅਦ ਦੇ ਵਿੱਚ ਕੀ ਬਣਦਾ। ਬਣੇ ਰਿਹਾ ਕਰੋ ਵੀਡੀਓ ਦੇ ਨਾਲ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਸਾਨੂੰ ਮਾਰਨਾ ਉਹ ਠੀਕ ਹੈ ਫਿਰ।
ਕੋਈ ਪਿੰਡ ਦੇ ਬੰਦੇ ਦੀ ਹੈਲਪ ਕਰਦਾ ਹੈ, ਪਿੰਡ ਦੇ ਬੰਦੇ ਨੂੰ।
ਅਸੀਂ ਨਹੀਂ ਮੰਗਵਾਉਣ ਬੱਕੇ ਚੰਗੀਆਂ ਨੇ।
ਹੁਣ ਪੁੱਛ, ਉਹ ਫਿਰਦਾ ਤਾਂ।
ਓ ਸਿੰਘੇ, ਓ ਸਿੰਘੇ, ਓ ਸਿੰਘੇ,
ਕੋਈ ਨਹੀਂ, ਕਿਧਰੇ ਨਹੀਂ ਜਾਂਦੀਆਂ ਇਹ।
ਇਹ ਤਾਂ ਗਈਆਂ, ਇਹ ਤਾਂ ਗਾਹਾਂ ਗਈਆਂ। ਹੁਣ ਤੂੰ ਖੜ ਜਾ 2 ਮਿੰਟ, ਤਾਂ ਗਾਹਾਂ ਗਈਆਂ। ਤੂੰ ਖੜ ਖੜ, ਹੁਣ ਗਾਹਕ ਲੱਗ ਗਿਆ।
ਲਓ ਜੀ, ਲਓ ਲਓ।
ਓ ਸਿੰਘੇ, ਬੱਕਰੇ ਨਿਗਾਹ ਰੱਖ ਸਿੰਘੇ।
ਕਰੂਗਾ ਸਦੀਕ ਕੰਮ ਹਟਦਾ ਨਹੀਂ।
ਨਾ ਨਾ, ਇਹਦਾ ਯਾਰ ਹੁਣ
5000 ਨਾਲ ਹੀ ਬਣ ਜਾਣਗੇ ਹੁਣ ਤਾਂ।
ਹੁਣ ਤਾਂ ਆਇਆ ਹੋਇਆ ਪਿਆ।
ਹੁਣ ਤਾਂ 5000 ਦੀ ਘਾਟ ਵਾਧ ਆ।
ਹੁਣ ਬਸ।
ਕੀ ਕਰਤਾ?
ਹਾਂ, ਨੱਕੀ ਵੜਨਾ ਹੁਣ ਤਾਂ।
ਆ ਗਿਆ ਤੇਰੀ।
ਉਰੇ ਕੱਪੜ ਜਿਹਾ ਲਾਤਾ।
ਉਰੇ ਆ ਜਾ।
ਆਇਆ ਜਿਹੜੀ ਆਇਆ।
ਭਾਈ ਉਹਨਾਂ ਨੇ ਮਾਲ ਗਾਹਾਂ ਵੇਚਣਾ, ਗਾਹਾਂ ਪੜਦੇ। ਉਰੇ ਆ, ਕਿੱਥੇ ਆ ਗਿਆ?
ਇਹ ਦਿਮਾਗ 'ਚ ਪਾਓ ਮਾੜਾ ਮੱਟਾ ਉਹਦੇ 25 25 ਨਾਲ ਉਧਰ ਉਧਰ ਹੀ ਬਣ ਜੂ ਕੰਮ।
ਮੈਂ ਕਹਿੰਦਾ ਹੀ
ਇੱਥੇ ਹੀ ਪਊ
ਪੜਾਕਾ ਤਾਂ ਉਰੀ।
ਉਹ ਨਹੀਂ ਬਾਈ, ਹੁਣ ਤਾਂ
ਗਾਹਾਂ ਵੇਚਣਾ। ਉਹ ਤੇਜੂ ਰੌਲਾ
ਰੌਲਾ ਨਾ ਪਾਈ।
ਉਹ ਫਿਰ ਜੇ ਰਾਏ ਕਰਨ ਗਏ ਨੇ, ਫਿਰ ਮਗਰ ਕਾਹਤੋਂ ਜਾਂਦੇ? ਉਹਨਾਂ ਨੂੰ ਦੋ ਚਾਰ ਜਣੇ ਨੂੰ ਜਾਣ ਦਿਓ।
ਕਿੰਨੀਆਂ ਹੋ ਗਈਆਂ?
ਕਿੱਥੇ ਮਰਜੀ ਹੋ ਗਈਆਂ।
ਉਸ ਕਰਤਾ ਉਹਨੂੰ।
ਹੋ ਗਈਆਂ।
ਬਸ।
ਹੋ ਗਈਆਂ, ਹੋ ਗਈਆਂ, ਹੋ ਗਈਆਂ, ਜਾ ਵੀ ਕਰ ਲੂ ਆਪਦੇ। ਹੋ ਗਿਆ, ਨਿਬੜ ਗਿਆ।
ਗੂਗਲ ਪੇ ਹੋਊ ਕਿ ਪੈਸੇ ਲਾਉਂਗੇ, ਐਂ ਦੱਸੋ।
ਪੈਸੇ ਨਗਦ ਲੈਣੇ ਨੇ ਬਾਈ।
ਗੂਗਲ ਪੇ ਨਹੀਂ ਕਰਦੇ।
ਉਹ ਗੂਗਲ ਨਹੀਂ ਹੁੰਦੀ ਹੈਗੀ। ਉਹ 10 ਰੁਪਏ ਫੜਾ ਯਾਰ, ਕਿੱਥੇ ਨੇ?
ਆ 10 ਰੁਪਏ ਮੈਂ ਹੁਣ ਉੱਥੇ ਭੈਣ ਚੋਦਾ 10 ਰੁਪਏ ਕੁਲਚਾ ਲੈ ਕੇ ਖਾ ਲਾ।
ਆ ਨਹੀਂ, ਉਹ ਨਹੀਂ, ਮੈਂ ਕਰਮ ਕਰਾਏ ਹੋਏ ਨੇ।
ਅੱਛਾ, ਕਿਰਾਏ ਵੇ ਆ।
ਉਹਨਾਂ ਦਾ ਕੁਲਚਾ ਕਰਾਇਆ ਹੋਇਆ।
ਉਹ ਰਾਤ ਨੂੰ ਕਿੱਥੇ ਗਿਆ ਆ 10 ਫੜਾ।
ਆ 6 ਬੱਕਰੀਆਂ ਨੇ।
ਆ ਸੇ ਬੱਕਰੇ।
ਇਹਨੂੰ ਮਾਰ ਕੁੱਟੀ ਨੱਕ ਲੋ ਖੋਲ।
ਆ ਤੇਰੇ।
ਹਾਂ ਹਾਂ, ਕਿਉਂ?
ਦੌਲਤਾ, ਆ ਬੱਕਰੀ ਕਿਹੜੇ ਦੀ ਆ?
ਉਹ ਸਰਦਾਰ ਦੀ ਹੈਗੀ।
ਵਿੱਚ ਹੀ ਨਾ ਕਹਿੰਦੇ ਉਹਦੇ।
ਹੈਂ?
ਨਾ ਨਾ, ਉਹ 6 ਹੱਟ
ਉਹ ਤਾਂ ਅੱਡਾ ਸੀ।
ਓਏ ਆਪਦੀ ਬੱਕਰੀ ਫੜ ਮੀਆਂ।
ਉਹਨਾਂ ਤਾਂ ਫੜਾਤੀ।
ਉਹ ਕਹਿੰਦਾ ਸੀ ਕਹਾ ਵੀ ਵੇਚਿਆ।
ਓਏ ਪੈਸੇ ਮੁੰਡਿਆ।
ਪੁੱਛ ਲੈ।
ਉਹ ਕੋਈ ਨਾ, ਖੜੀ ਰਹਿਣ ਦੇ, ਖੜੀ ਨੇ।
ਕੋਈ ਨਾ, ਖੜੀਆਂ ਰਹਿਣ ਦੇ।
ਆ ਚੀ ਨੇ।
ਹਾਂ ਚੌਧਰੀ।
ਮੈਂ ਕਰੀ ਸਾਡੀ ਮੰਡੀ ਆਇਆ, ਆਈ ਵਾਰੀ ਆਇਆ ਕਰੀ, ਤੈਨੂੰ ਸਾਰੇ ਬੱਕਰੇ ਵੇਚਿਆ ਕਰੂੰ 20 ਪਾ ਲਿਆ ਕਰ।
ਲਿਆ ਇਕੱਠੀਆਂ ਕਰਾਂਗੇ ਅਸੀਂ, ਵਿੱਚੋਂ ਨਹੀਂ ਲੈਂਦੇ।
ਚੌਧਰੀ ਸਾਹਿਬ, ਕਿੰਨੇ ਨਗ ਲੈ ਕੇ ਆਏ ਅੱਜ? 12। 12 ਨਗ ਲੈ ਕੇ ਆਏ, ਸਾਰੇ ਵੇਚ ਗਏ?
11 ਵੇਚ ਗਏ।
ਇੱਕ ਵਾਰ ਰਹਿ ਗਈ।
ਉਹ ਤੁਸੀਂ ਦਾ ਕੌਲ ਕਰਕੇ ਦੇਖ ਕੇ ਤਾਂ ਆ ਦੇਖ ਕੇ ਤਾਂ ਗਿਆ।
6000 ਦੇ ਵਿੱਚ ਹੀ
ਇਹਦਾ ਵੀ
ਬੜਾ ਸਾਈਡ।
ਦੋ ਸਾਰੀਆਂ ਖੜੀਆਂ ਸੀ।
ਔਰ ਇਹ ਕਰਾਂਗੀ।
ਆ ਰਹਿ ਗਈ ਇੱਕ।
ਉਹ ਪੱਠ ਰਹਿ ਗਈ ਯਾਰ।
6000 ਦੀ।
ਉਹ ਜਾਣ ਦੇ ਹੁਣ ਵਿੱਚ ਇਹਦੇ ਨਾਲ ਕੀ ਹੋ ਜੀ? ਇਹਦੇ ਨਾਲ ਕੀ ਹੋ ਜੀ?
ਯਾਰ।
ਓਏ ਆਉਂਦੇ।
ਆਉਣ ਦੇ, ਆਉਣ ਦੇ। ਅੱਜ ਪਹਿਲਾ ਜਿਹੜਾ ਮੈਚ ਆ ਪੂਰਾ ਫਸਣਾ ਇਹ।
ਉਹ ਸਾਡੀ
ਆ ਬੱਕਰੀ ਛੱਡ ਦੇ, ਆ ਬੱਕਰੀ ਛੱਡ ਦੇ।
ਦੇਖੀ ਬਾਈ, ਇਹਨੂੰ ਕੱਢਣ। 6.5 ਦੀ, 6.5 ਦੀ।
ਗੱਪਣਾ ਕਿਵੇਂ ਹੈ?
ਉਹ 6.5 ਦੀ ਕਹਿਤਾ।
ਹੋਰ 7000 ਦੀ ਹੋ ਗਈ।
7000 ਦੀ ਹੋ ਗਈ।
7000 ਦੀ, 7000 ਦੀ
ਚਲੋ
ਛੀ ਦਾ ਰਹੇਗਾ ਯਾਰ।
ਨਿੰਮਾ ਕਿੱਥੇ ਆ? ਆ ਗੂਗਲ ਪੇ ਕਰੂਗਾ ਨਿੰਮੇ।
ਕੈਸ਼ ਨਹੀਂ ਹੈਗਾ ਮੇਰੇ ਕੋਲ ਹਜੇ।
ਫਿਰ ਆ ਕਰ ਗੱਲ ਬਾਈ ਨਾਲ।
50,000 ਕਹਾ ਬੰਦੇ ਨੂੰ ਹੋਰ ਨੂੰ 50 ਤੇ 20 70।
ਕਿੰਨੇ ਕਿੰਨੇ ਹੋਣਾ ਹੁਣ, ਕਿੰਨੇ ਕੁ ਹੋਣਗੇ?
ਤੇ ਕਰ ਲੈਨੇ ਹਾਲ ਤਾਂ ਕੋਈ ਗੱਲ ਨਹੀਂ।
ਆ ਬਾਈ ਤੋਂ ਗੂਗਲ ਪੇ ਤੇ ਲਾ ਤੇ ਜਾਏ ਗੂਗਲ ਪੇ।
ਮੈਂ ਵੀ ਸੌਦਾ ਨਿਬੜ ਗਿਆ ਹੁਣ।
ਹਾਂਜੀ ਹਾਂਜੀ।
ਹਾਂ, ਨਿਬੜ ਗਿਆ ਹੁਣ।
ਐਂ ਕਹਦੇ ਕਿ ਮੰਡੀ ਤੇ ਪਹੁੰਚਿਆ ਕਰੋ।
ਇਹ ਇਹਨੂੰ ਐਂ ਕਰਕੇ ਹੈ।
ਇਹ ਬਾਈ ਨੂੰ ਪੁੱਛ ਵੀ ਪਹਿਲੀ ਵਾਰ ਆਇਆ ਸੀ, ਕਿੰਨੀਆਂ ਬੱਕਰੀਆਂ ਵੇਚੀਆਂ?
ਚੌ।
ਨਾਲ ਖੜਦੀ ਬਾਈ ਨਿੰਮੇ। ਚੌਧਰੀ ਸਾਹਿਬ।
ਇੱਧਰ ਗੱਲ ਕਰੀ, ਇੱਧਰ ਇੱਧਰ ਘੁਮਾਈ।
ਚੌਧਰੀ ਸਾਹਿਬ ਜੀ, ਤੁਸੀਂ ਅੱਜ ਧਨੌਲੇ ਦੀ ਮੰਡੀ ਤੇ ਪਹਿਲੀ ਵਾਰ ਆਏ ਹੋ?
ਹਾਂ, ਪਹਿਲੀ ਵਾਰ ਆਏ ਬਾਈ।
ਇੱਕ ਗੱਲ ਹੋਰ ਵੀ ਹੈ ਨਾਲ, ਇਸ ਤਰ੍ਹਾਂ ਦਾ ਸੌਦਾ, ਐ ਫਸਮਾ ਸੌਦਾ ਲਲਕਰੇ ਨਾਲ ਪਹਿਲੀ ਵਾਰ ਹੀ ਦੇਖਿਆ। ਕਿਉਂ ਚਾਚਾ? ਵੈਸੇ ਸੌਦੇ ਹੁੰਦੇ ਨੇ ਹਰ ਇੱਕ ਉਹਦੇ।
ਮਾਲ ਵੀ ਆਪਾਂ ਸੰਗੇ ਲਿਆਂਦੇ, ਸੰਗੇ ਪਿੱਛੇ ਲਾਂਦੇ।
ਹਾਂ, ਹੁਣ ਕਿੰਨੇ ਨਗ ਲੈ ਕੇ ਆਏ ਸੀ ਤੁਸੀਂ?
12।
12 ਨਗ ਲੈ ਕੇ ਆਏ ਸੀ, 11 ਨਗ ਵੇਚਤੇ।
ਹਾਂ, 11।
ਕਿਵੇਂ, ਖੁਸ਼ ਹੋ?
ਖੁਸ਼ੇ ਹਾਂ।
ਪਹਿਲੀ ਵਾਰ ਆਏ ਧਨੌਲੇ ਮੰਡੀ ਦੇ ਨਾ?
ਮਾਲ ਵਿਕ ਗਿਆ।
ਬਸ ਉਹ ਵੀ ਵੇਚ, ਹਰ ਇੱਕ ਮੰਡੀ ਤੇ ਆਇਆ ਕਰੋ।
ਜ਼ਰੂਰ ਆਵਾਂਗੇ।
ਹਰ ਇੱਕ ਬੁੱਧਵਾਰ ਨੂੰ ਇਹ ਮੰਡੀ ਲੱਗਦੀ ਹੈ, ਮਹੀਨੇ 'ਚ ਚਾਰ ਮੰਡੀਆਂ ਲੱਗਦੀਆਂ ਨੇ। ਤੇ ਬਾਕੀ ਚਾਚੇ ਸਦੀਕ ਨੂੰ ਤਾਂ ਤੁਹਾਨੂੰ ਸਾਰਾ ਪਤਾ ਹੀ ਆ ਨਾ, ਜਾਣਦੇ ਨੇ, YouTube ਤੇ ਪੂਰਾ ਮਸ਼ਹੂਰ ਹੈ। ਤੇ ਸੋ 6 ਬੱਕਰੀਆਂ ਦਾ ਸੌਦਾ ਹੁਣ ਹੋਇਆ ਸੀਗਾ ਜੀ, ਤੇ ਸੌਦਾ ਅਸੀਂ ਨਹੀਂ ਦੱਸਦੇ ਕਿੰਨੇ 'ਚ ਹੋਇਆ ਸੀਗਾ, ਪਹਿਲਾਂ ਗੱਲਬਾਤ ਚੱਲਦੀ ਹਾਂ, ਇਹ ਹੋਇਆ ਜੀ।
ਨਹੀਂ, ਇਹ ਗੁੱਪ ਗੱਲ ਹੈ। ਗੁੱਪ ਗੱਲ ਹੈ ਨਾ, ਗਾਹ ਵੇਚਣੀਆਂ।
ਹਾਂ, ਕਿਉਂਕਿ ਸਾਰਿਆਂ ਦਾ ਇਕੱਠੀਆਂ ਦਾ ਸੌਦਾ ਹੋਇਆ ਸੀ ਹਨਾ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਜਿਹੜੇ ਪਸ਼ੂ ਖਰੀਦਦੇ ਨੇਗੇ।
ਆ ਮਾਈਕ ਫੜਾਈ ਖਾਣ ਲਾ ਕੇ ਦੋਨੇ।
ਕਿਹੜੀਆਂ ਕਿਹੜੀਆਂ ਛੀ ਆ?
ਆ ਮਾਈਕ।
ਆਹ ਛੇ ਨੇ, 1 2 3 4 5 6, ਇੱਕ ਲਾਈਨ 'ਚ ਹੀ ਖੜੀਆਂ ਜੀ।
1000 ਰੁਪਏ ਦੀ ਇੱਕ ਬੱਕਰੀ।
ਇਹ ਅੱਡ ਹੈ। ਹਾਂ, ਉਹ ਛੇ ਨੇ ਜੀ।
ਘੋੜਿਆਂ ਵਰਗੀਆਂ ਬੱਕਰੀਆਂ ਨੇ ਪੂਰੀਆਂ, ਤੇ ਕੱਦ ਕਾਠ ਤੁਸੀਂ ਦੇਖ ਸਕਦੇ ਹੋਗੇ, ਸੋਹਣੀਆਂ ਸੁਨੱਖੀਆਂ ਬੱਕਰੀਆਂ। ਲਓ ਜੀ, ਧਨੌਲੇ ਮੰਡੀ।
ਲਓ ਜੀ, ਹੋ ਗਿਆ ਸੌਦਾ। ਇਹ ਗੁਪਤ ਸੌਦਾ ਹੋਇਆ ਧਨੌਲੇ ਦੀ ਮੰਡੀ ਤੇ। ਛੇ ਦੀਆਂ ਛੇ ਬੱਕਰੀਆਂ ਇਹ ਲੈ ਕੇ ਅਸੀਂ 12 ਬੱਕਰੀਆਂ, ਜਿਨ੍ਹਾਂ ਵਿੱਚੋਂ 11 ਦਾ ਸੌਦਾ ਹੋ ਗਿਆ। ਆ ਲਓ ਜੀ, ਠੀਕ ਆ ਜੀ।
ਨਸ਼ਿਆਂ ਦੇ ਵੱਲ।